Shiromani Akali Dal Amritsar ਦੇ ਸਿਰਜਣਾ ਦਿਹਾੜੇ ਨੂੰ ਲੈ ਕੇ ਹੁਸ਼ਿਆਰਪੁਰ ਟੀਮ ਵੱਲੋਂ ਰੱਖਿਆ ਗਿਆ ਸੈਮੀਨਾਰ, ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ, Shiromani Akali Dal Amritsar ਦੇ ਪ੍ਰਧਾਨ ਦੇ ਸਪੁੱਤਰ ਅਮਾਨ ਸਿੰਘ ਮਾਨ ਖਾਸ ਤੌਰ ਤੇ ਹੁਸ਼ਿਆਰਪੁਰ ਪਹੁੰਚੇ, ਕੀਤਾ ਗਿਆ ਨਿੱਘਾ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਹੁਸ਼ਿਆਰਪੁਰ ਨੇ ਪਹਿਲ ਕਰਦੇ ਹੋਏ ਜਿਹੜਾ Shiromani Akali Dal Amritsar ਦਾ ਸਿਰਜਣਾ ਦਿਹਾੜਾ ਹੈ, 1 ਮਈ 1994, ਉਹਦੀ ਜਿਹੜੀ ਯਾਦ ਹੈ, ਉਹਦੇ ਮਗਰ ਇਹ ਸੈਮੀਨਾਰ ਰੱਖਿਆ। ਆਪਾਂ ਵਾਰ-ਵਾਰ ਅਕਾਲ ਤਖਤ ਸਾਹਿਬ ਤੋਂ ਸੁਣ ਰਹੇ ਹਾਂ ਏਕੇ ਦੀ ਗੱਲ, ਪਰ ਜਿਹੜੀ ਪਾਰਟੀ ਨੇ 1 ਮਈ 1994 ਤੇ ਅਕਾਲ ਤਖਤ ਸਾਹਿਬ ਦੇ ਏਕੇ ਦੀ ਗੱਲ ਮੰਨ ਕੇ ਆਪਣਾ ਦਲ ਭੰਗ ਕਰਕੇ ਸਾਰਿਆਂ ਨੂੰ ਮਿਲਾ ਕੇ ਇਹ Shiromani Akali Dal Amritsar ਐਲਾਨਨਾਮੇ ਤੇ ਤੋਰਿਆ ਸੀਗਾ, ਉਹਨੂੰ ਵੀ ਅੱਜ ਦੇ ਜਥੇਦਾਰਾਂ ਨੂੰ ਚੇਤੇ ਰੱਖਣਾ ਚਾਹੀਦਾ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਕਰਕੇ ਇਹ ਪਾਰਟੀ ਬਣੀ ਸੀ। ਅੰਮ੍ਰਿਤਸਰ ਐਲਾਨਨਾਮਾ ਕੀ ਕਹਿੰਦਾ ਹੈ? ਉਹ ਕਹਿੰਦਾ ਹੈ ਕਿ ਜੇ ਅਨੰਦਪੁਰ ਸਾਹਿਬ ਦੇ ਜਿਹੜੇ ਫੈਡਰਲਿਜ਼ਮ ਦੇ ਮਤੇ ਹੈ, ਉਹ ਨਹੀਂ ਪੂਰੇ ਤੁਸੀਂ ਦੇਸ਼ 'ਚ ਕਰਦੇ ਔਰ ਸਾਨੂੰ ਸਿੱਖਾਂ ਨੂੰ ਇੱਕ ਜਿਹੜਾ ਨਹਿਰੂ ਨੇ ਕਿਹਾ ਸੀਗਾ ਆਜ਼ਾਦੀ ਦੀ ਜਿਹੜੀ ਥਾਂ ਉਹ ਮਿਲੂਗੀ, ਨਹੀਂ ਦਿੰਦੇ, ਤਾਂ ਫਿਰ ਅਸੀਂ ਅੱਗੇ ਜਾ ਕੇ ਆਪਣੇ ਹੱਕ ਵਾਸਤੇ ਖਾਲਸਾ ਸਥਾਨ ਵੀ ਮੰਗਾਂਗੇ। ਸਾਡੇ ਪਾਰਟੀ ਨੇ ਇਹ ਲਗਾਤਾਰ ਆਪਣੇ ਆਜ਼ਾਦੀ ਵਾਸਤੇ ਕੰਮ ਕੀਤਾ ਹੈ, ਮਨੁੱਖੀ ਅਧਿਕਾਰਾਂ ਵਾਸਤੇ ਕੰਮ ਕੀਤਾ ਹੈ। ਜਦ ਉਰੇ ਬੁੱਚੜਬਾਜੀ ਸਟੇਟ ਸਪਾਂਸਰਡ ਟੈਰਰਿਜ਼ਮ ਸੀ, ਜਿਹਦੇ ਵਿੱਚ ਪਾਰਟੀ ਦਾ ਇੱਕ ਨੁਮਾਇੰਦੇ ਸਰ ਜਸਵੰਤ ਸਿੰਘ ਖਾਲੜਾ ਵੀ ਮਰਡਰ ਕੀਤੇ ਗਏ ਹੈ, ਜਿਨ੍ਹਾਂ ਨੇ ਦਿਖਾਇਆ ਕਿ 25,000 ਲਾਸ਼ਾਂ ਮਾਝੇ ਦੀਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਪੁਲਿਸ ਨੇ ਅਣਪਛਾਤੀਆਂ ਕਹਿ ਕੇ ਫੂਕੀਆਂ ਔਰ ਸਿੱਖ ਕਤਲੇਆਮ ਹੋਇਆ, ਸਿਰਫ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਕੇ ਨਹੀਂ, ਪਰ ਜਿੱਦਣ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਦਣ ਵੀ ਬੇਕਸੂਰ ਬੱਚੀਆਂ, ਬੀਬੀਆਂ, ਬਜ਼ੁਰਗ ਜਿਹੜੇ ਨਮਸਕਾਰ ਕਰਨ ਗਏ ਸੀਗੇ ਪੰਚਮ ਪਿਤਾ ਦੇ ਸ਼ਹਾਦਤ ਦਿਹਾੜੇ ਤੇ, ਉਹ 84 'ਚ ਸਾਰੇ ਭਾਰਤ ਦੇ ਵਿੱਚ ਸਿੱਖਾਂ ਨੂੰ ਬੜੇ ਵੱਡੇ ਤਾਦਾਦ 'ਚ ਮਾਰਿਆ ਗਿਆ। ਉਹਦਾ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇਹੀ ਮਾੜੀ ਸੋਚ ਚਾਹੇ ਸਟੇਟ ਸਪਾਂਸਰਡ ਸੀ, ਚਾਹੇ ਟੈਰਰਿਸਟ ਐਕਸ਼ਨ ਸੀ, ਉਹ ਕਸ਼ਮੀਰ 'ਚ ਵੀ ਆਪਾਂ ਦੇਖੀ ਹੈ, ਪੁਲਵਾਮਾ 'ਚ ਵੀ ਹੋਇਆ। ਹੁਣ ਉੱਥੇ ਵੀ ਇਹੀ ਰੌਲਾ ਚੱਲਦਾ ਹੈ ਕਿ ਜਿਹੜਾ ਆਰਟੀਕਲ 370 ਸੀ, ਜਿਹੜੀ ਆਜ਼ਾਦੀ ਤੇ ਫੈਡਰਲਿਜ਼ਮ ਉੱਥੇ ਬਖਸ਼ਦਾ ਸੀ, ਉਹ ਭੰਗ ਕਰਤਾ ਹੈਗਾ ਔਰ ਉੱਥੇ ਦੀ ਆਬਾਦੀ ਨੂੰ ਜ਼ਬਰ ਤੇ ਜ਼ੁਲਮ ਝੱਲਣਾ ਪਿਆ, ਜਿਹਦੇ ਵਿੱਚ ਉਹਨਾਂ ਦੀਆਂ ਬੱਚੀਆਂ ਦਾ ਰੇਪ ਵੀ ਹੋਇਆ ਹੈਗਾ ਔਰ ਬਹੁਤ ਤਸੀਹੇ ਤਸ਼ੱਦਦ ਝੱਲੇ ਗਏ ਆ। ਪਰ ਜਦ 26 ਬੇਕਸੂਰ ਬੰਦੇ ਉੱਥੇ ਟੈਰਰਿਸਟ ਨੇ ਮਾਰੇ ਹੈਗੇ ਆ, ਉਹਦੇ ਨਾਲ ਸਾਰਿਆਂ ਦੀ ਹਮਦਰਦੀ ਉਸ ਇਲਾਕੇ ਨਾਲ ਹੋਈ ਹੈ।
ਪਰ ਜਿਹੜੇ ਨਤੀਜੇ ਤੇ ਸਿੱਟੇ ਉਸ ਤੋਂ ਨਿਕਲ ਰਹੇ ਹੈ, ਉਹ ਸਾਡੇ ਪੰਜਾਬ ਦੀ ਧਰਤੀ ਲਈ ਬਹੁਤ ਖਤਰਨਾਕ ਹੈ। ਜਦ ਆਪਾਂ ਇਸ ਦੇਸ਼ ਵੱਲੋਂ ਉਹ 26 ਜਿਹੜੀਆਂ ਹੱਤਿਆ ਹੋਈਆਂ, ਉਹਨਾਂ ਦੇ ਪੱਖ 'ਚ ਇਨਸਾਫ ਮੰਗਦੇ ਆ ਤੇ ਉਹਦੇ ਨਾਲ ਹੀ ਆਪਣੇ ਗਵਾਂਢੀ ਦੇਸ਼ ਦੇ ਉੱਤੇ ਇਹੋ ਜਿਹੀਆਂ ਕੰਡੀਸ਼ਨਸ ਲਾ ਦਿੰਦੇ ਆ ਜਿਹਦੇ ਨਾਲ ਕੋਈ ਜਵਾਬ ਕੋਈ ਨਹੀਂ ਦੇ ਸਕਦਾ। ਹੁਣ ਤੁਸੀਂ ਆਪਣੇ ਜਿੱਥੇ ਨਦੀਆਂ ਦੇ ਮੋਘੇ ਲੱਗੇ ਹੋਏ ਆ, ਜਿੱਥੇ ਵੀ ਪੰਜਾਬ 'ਚ ਦੇਖ ਲਓ, ਮੈਕਸਿਮਮ ਲੜਾਈਆਂ ਜ਼ਿਮੀਂਦਾਰਾਂ ਦੇ ਵਿੱਚ ਉਹ ਮੋਘੇ ਦੇ ਪਾਣੀ ਕਰਕੇ ਹੁੰਦੀਆਂ, ਮਰਡਰ ਤੱਕ ਕੇਸ ਹੋ ਜਾਂਦੇ ਹੈਗੇ ਆ। ਪਰ ਜਦ ਤੁਸੀਂ ਇੱਕ ਪੂਰੀ ਕੌਮ ਦਾ ਪਾਣੀ ਰੋਕ ਦੋ, ਉਹਨਾਂ ਨੂੰ ਧਮਕੀ ਦੇ ਦੋ ਕਿ ਅਸੀਂ ਇੱਕ ਬੂੰਦ ਪਾਣੀ ਦਾ ਨਹੀਂ ਦਵਾਂਗੇ, ਫਿਰ ਅਗਲੇ ਕੋਲੇ ਬਚਿਆ ਕੀ ਹੈ? ਉਹ ਹੁਣ ਆਪਣੇ ਖੇਤ ਕਿਵੇਂ ਪਾਲੂਗਾ, ਆਪਣੇ ਬੱਚੇ ਕਿਵੇਂ ਪਾਲੂਗਾ? ਉਹਨੂੰ ਤਾਂ ਫੇਰ ਇਸ ਤੋਂ ਨਾਲ ਮੌਤ ਹੀ ਚੰਗੀ ਹੈ। ਜਦ ਹਾਲਾਤ ਭਾਰਤ ਇਹੋ ਜਿਹੇ ਬਣਾ ਦੂਗਾ, ਉਹ ਵੀ ਦੇਸ਼ ਕਹੂਗਾ ਕਿ ਇਸ ਤੋਂ ਚੰਗਾ ਤਾਂ ਤੁਸੀਂ ਨਿਊਕਲੀਅਰ ਬੰਬ ਚਲਾ ਕੇ ਇਹ ਰੱਖੇ ਕਾਹਦੇ ਲਈ ਹੈ? ਜੇ ਅਸੀਂ ਮਰਦੇ ਆਂ ਤਾਂ ਤੁਸੀਂ ਲੜਾਈ ਲੜੋ। ਇਹ ਲੜਾਈ ਦਾ ਮਾਹੌਲ ਜਿਹੜਾ ਪੰਜਾਬ 'ਚ ਖੜਾ ਹੋ ਗਿਆ ਹੈ, ਇਹ ਜਿਹੜੀਆਂ ਐਂਟੀ ਫੈਡਰਲਿਸਟ ਪਾਲਿਸੀਜ਼ ਸੈਂਟਰ ਦੀਆਂ ਚੱਲੀਆਂ ਔਰ ਅਕਾਲੀ ਦਲ ਅੰਮ੍ਰਿਤਸਰ ਫੈਡਰਲਿਜ਼ਮ ਦੇ ਤਹਿਤ ਤੁਰਿਆ ਸੀ, ਪਰ ਅੱਜ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ, ਕਿਉਂਕਿ ਸਾਡੇ ਮਗਰ ਕੋਈ ਵੀ ਦੇਸ਼ ਨੇ ਸਾਡੇ ਕਤਲੇਆਮ ਤੇ ਕੰਮ ਨਹੀਂ ਕੀਤਾ, ਸਾਨੂੰ ਕਿਤੇ ਇਨਸਾਫ ਨਹੀਂ ਮਿਲਿਆ। 84 ਦੇ 40 ਸਾਲ ਹੋ ਗਏ ਆ, ਉੱਥੇ ਵੀ ਨਾ ਕੋਰਟਾਂ ਨੇ, ਨਾ ਸੁਪਰੀਮ ਕੋਰਟ ਨੇ, ਨਾ ਲੈਜਿਸਲੇਚਰ ਨੇ Shiromani Akali Dal Amritsar ਦੇ ਵੱਖ-ਵੱਖ ਕੇਸਾਂ ਤੇ ਕੋਈ ਅਮਲ ਕੀਤਾ ਹੈਗਾ। ਸੋ ਅੱਜ ਅਸੀਂ ਜਦ ਉਰੇ ਆਪਣੇ Shiromani Akali Dal Amritsar ਦੇ ਐਲਾਨਨਾਮੇ ਦੀ ਗੱਲ ਕਰਦੇ ਆਂ, ਉਹ ਮੁੱਦੇ ਹਜੇ ਵੀ ਖੁੱਲੇ ਆ, ਹਜੇ ਵੀ ਸਾਨੂੰ ਬਹੁਤ ਇਹਦੇ ਉੱਤੇ ਬੇਰਹਿਮਤਾ ਨਾਲ ਇਨਸਾਫ ਨਹੀਂ ਮਿਲਿਆ ਹੈਗਾ ਤੇ ਅੱਜ ਅਸੀਂ ਨਿਊਕਲੀਅਰ ਵਾਰ ਦੇ ਇੱਕ ਸ਼ਿਕਾਰ ਬਣਨ ਦੇ ਸਾਹਮਣੇ ਆਏ ਹੋਏ ਆ, ਜਿਹਦੇ ਨਾਲ ਪੰਜਾਬ ਤੇ ਪੰਜਾਬ ਦੇ ਵਸਦੇ ਹਰੇਕ ਜੀ ਦਾ ਬਹੁਤ ਵੱਡਾ ਇੱਕ ਖਤਰਾ ਪੈਦਾ ਹੋ ਗਿਆ।
ਸਰ, ਪਹਿਲਗਾਮ ਤੋਂ ਜਿਹੜਾ ਹਮਲਾ ਹੋਇਆ, ਉਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਹੋ?
ਮੈਂ ਕਿਹਾ ਕਿ ਜੀ ਇਹ ਬਹੁਤ ਵੱਡਾ ਟੈਰਰਿਸਟ ਅਟੈਕ ਹੈ। ਇਹ ਟੈਰਰਿਸਟ ਅਟੈਕ ਚਿੱਟੀ ਸਿੰਘਪੁਰੇ 'ਚ ਵੀ ਹੋਇਆ ਸੀ, ਉਦੋਂ ਕੋਈ ਇਹੋ ਜਿਹੀ ਆਵਾਜ਼ ਨਹੀਂ ਉੱਠੀ ਕਿ ਅਸੀਂ ਪਾਣੀ ਬੰਦ ਕਰ ਦੇਣੇ ਆ ਜਦ ਸਿੱਖਾਂ ਨੂੰ ਮਾਰਿਆ। ਜੇ ਆਪਾਂ ਇੱਥੇ ਦੇਖੀਏ ਤਾਂ ਖਾਲੜਾ ਸਾਹਿਬ ਨੇ 25,000 ਲਾਸ਼ਾਂ ਉਰੇ ਸਿੱਖਾਂ ਦੀਆਂ ਦਸੀਆਂ ਕਿ ਉਰੇ ਫੂਕੀਆਂ ਗਈਆਂ। ਉਹ ਇਨਵੈਸਟੀਗੇਸ਼ਨ ਹਜੇ ਪੈਂਡਿੰਗ ਆ, 30-30 ਸਾਲ ਬਾਅਦ ਉਹਦਾ ਇਨਸਾਫ ਨਹੀਂ ਮਿਲ ਰਿਹਾ। 1984 'ਚ ਪੂਰੇ ਭਾਰਤ ਦੇ ਵਿੱਚ ਸਾਡੇ ਸਿੱਖਾਂ ਦਾ ਕਤਲੇਆਮ ਹੋਇਆ ਹੈਗਾ। ਭਾਰਤ ਨੇ ਜਾ ਕੇ ਸਿੱਖਾਂ ਨੂੰ ਅਮਰੀਕਾ, ਕੈਨੇਡਾ, ਸਾਰੇ ਇੰਗਲੈਂਡ ਦੇ ਵਿੱਚ ਜਾ ਕੇ ਮਾਰਿਆ। ਉਹਨਾਂ ਦੀਆਂ ਕੈਨੇਡਾ, ਅਮਰੀਕਾ ਦੀਆਂ ਨੇ ਕੇਸ ਵੀ ਪਾਤੇ ਆਪਣੇ ਅਦਾਲਤਾਂ 'ਚ, ਅਮਿਤ ਸ਼ਾਹ ਦਾ ਨਾਂ ਉੱਥੇ ਬੋਲਦਾ ਹੈਗਾ। ਉਦੋਂ ਨਹੀਂ ਭਾਰਤ ਨੇ ਕਿਹਾ ਕਿ ਅਸੀਂ ਅਮਰੀਕਾ ਤੇ ਕੈਨੇਡਾ ਦੇ ਉੱਤੇ ਹਮਲਾ ਕਰ ਰਹੇ ਹਾਂ, ਪਰ ਅੱਜ ਜਦ 26 ਮੁੱਖ ਧਾਰਾ ਦੇ ਬੇਰਹਿਮਤਾ ਨਾਲ ਤੇ ਗਲਤ ਤਰੀਕੇ ਨਾਲ ਮਾਰੇ ਗਏ ਹੈ, ਉਹਦੇ ਨਤੀਜੇ ਇਹ ਨਿਕਲ ਰਹੇ ਹੈ ਕਿ ਮੋਦੀ ਸਾਹਿਬ ਨੇ ਆਪਣੀ ਟ੍ਰਿਪ ਕੈਂਸਲ ਕਰਤੀ। ਜਿਹੜਾ ਆਪਣਾ ਪਾਟਿਲ ਹੈਗਾ ਇਰੀਗੇਸ਼ਨ ਦਾ ਇੰਚਾਰਜ, ਉਹਨੇ ਬਿਆਨ ਕੀਤਾ ਹੈਗਾ, ਇੱਕ ਬੂੰਦ ਪਾਣੀ ਦਾ ਪਾਕਿਸਤਾਨ ਨੂੰ ਨਹੀਂ ਦਿੱਤਾ ਜਾਵੇਗਾ। ਅਸੀਂ ਪੁੱਛਦੇ ਹਾਂ ਕਿ ਘੱਟ ਗਿਣਤੀਆਂ ਬਾਰੇ ਕਿਉਂ ਨਹੀਂ ਇਹੋ ਜਿਹੇ ਬਿਆਨ ਆਉਂਦੇ? ਪਰ ਜੇ ਆਉਂਦੇ ਆ, ਇਹ ਬਿਆਨ ਗਲਤ ਹੈ। ਗਲਤ ਕਿਉਂ ਹੈ? ਕਿਉਂਕਿ ਇੰਟਰਨੈਸ਼ਨਲ ਹਿਊਮੈਨਿਟੇਰੀਅਨ ਲਾਅ ਕਹਿੰਦਾ ਹੈ ਕਿ ਤੁਸੀਂ ਆਪਣਾ ਬਦਲਾ ਕਿਸੇ ਸਿਵਿਲੀਅਨ ਕੌਮ ਦੇ ਨਾਲ ਨਹੀਂ ਲੈ ਸਕਦੇ। ਕਹਿਣ ਦਾ ਭਾਵ, ਜੇ ਅੱਜ ਕਿਤੇ ਜਾ ਕੇ ਇੰਦਰਾ ਗਾਂਧੀ ਨੂੰ ਸਰ ਬੇਅੰਤ ਸਿੰਘ, ਕੇਹਰ ਸਿੰਘ ਨੇ, ਸਤਵੰਤ ਸਿੰਘ ਨੇ ਮਾਰਿਆ, ਉਹਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਸਿੱਖਾਂ ਦੇ ਉੱਤੇ ਬਦਲਾ ਲਿੱਤਾ ਜਾਵੇ। ਉਹ ਜਿਹੜਾ ਦਿੱਲੀ 'ਚ ਹੋਇਆ, ਉਹ ਇੰਟਰਨੈਸ਼ਨਲ ਹਿਊਮੈਨਿਟੇਰੀਅਨ ਲਾਅ ਦੇ ਅਧੀਨ ਕ੍ਰਾਈਮ ਹੈ। ਉਹਦਾ ਕ੍ਰਾਈਮ ਦਾ ਮਤਲਬ ਹੈ ਕਿ ਇਹ ਬਿਲਕੁਲ ਇਲੀਗਲ ਕੰਮ ਹੈ। ਜੇ ਕਿਸੇ ਨੇ, ਹੁਣ ਇਹ ਵੀ ਨਹੀਂ ਪਤਾ ਕਿੰਨੇ ਉੱਥੇ ਆ ਕੇ ਇਹ ਕਾਂਡ ਕੀਤਾ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਪਾਟਿਲ ਸਾਹਿਬ ਸਿੱਧਾ ਕਹਿ ਦੇਣ ਕਿ ਪਾਕਿਸਤਾਨ ਦਾ ਪਾਣੀ ਰੋਕ ਦੇਣਾ ਹੈ, ਇੰਡਸ ਵਾਟਰ ਟ੍ਰੀਟੀ ਯੂਨੀਲੈਟਰਲੀ ਐਬਰੋਗੇਟ ਕਰ ਦੇਣੀ ਹੈ। ਉਹ ਮਾਹੌਲ ਜਿਹੜਾ ਬਣ ਰਿਹਾ ਹੈ, ਜਦ ਤੁਸੀਂ ਪਾਕਿਸਤਾਨ ਦੇ ਜ਼ਿਮੀਂਦਾਰ ਪਹਿਲਾਂ ਹੀ ਗਰੀਬ ਹੈ, ਮਰੇ ਹੋਏ ਹੈ, ਉਹਨਾਂ ਨੇ ਇਹ ਹਮਲਾ ਕੀਤਾ, ਉਹਨਾਂ ਨੇ ਸਾਰਾ ਕੁਝ ਕੀਤਾ, ਸਾਰੀ ਪੋਪੂਲੇਸ਼ਨ ਨੂੰ ਗੁਨਾਹਗਾਰ ਬਣਾ ਦਿਓ। ਇਹ ਤਾਂ ਜਿਵੇਂ ਹਿਟਲਰ ਨੇ ਜੂਜ਼ ਨੂੰ ਇੱਕ ਤਰ੍ਹਾਂ ਦਾ ਨਿਸ਼ਾਨਾ ਬਣਾਤਾ ਸੀਗਾ, ਉਹੋ ਜਿਹੀ ਕਰ ਰਿਹਾ ਹੈਗਾ ਸੈਂਟਰ, ਔਰ ਇਹ ਇਲੀਗਲ ਹੈ ਔਰ ਇਹਦੇ ਨਾਲ ਮਾਹੌਲ ਪੰਜਾਬ 'ਚ ਬਹੁਤ ਖਤਰਨਾਕ ਹੈ। ਇੱਥੇ ਜਦ ਅਗਲਾ ਕਹੇ ਮੇਰਾ ਪਾਣੀ ਨਹੀਂ, ਮੈਂ ਫਸਲ ਨਹੀਂ ਬਣਾ ਸਕਦਾ, ਮੇਰੀ ਆਮਦਨ ਨਹੀਂ ਹੋ ਰਹੀ, ਮੈਂ ਜਿਉ ਨਹੀਂ ਸਕਦਾ, ਅਗਲਾ ਆਪਣੀ ਸਰਕਾਰ ਨੂੰ ਕਹੂਗਾ, ਯਾਰ ਤੂੰ ਲੜ। ਤੇ ਜੇ ਲੜਾਈ ਹੋ ਗਈ, ਪਾਕਿਸਤਾਨ ਦੀ ਆਰਮੀ ਤਾਂ ਸਾਡੇ ਤੋਂ ਕਿਤੇ ਕਮਜ਼ੋਰ ਹੈ, ਉਹਨਾਂ ਕੋਲ ਇੱਕੋ ਹੀ ਆਸਰਾ ਹੈ, ਉਹ ਕੀ ਹੈ? ਨਿਊਕਲੀਅਰ ਬੰਬ ਕਿੱਥੇ ਚੱਲੂਗਾ? ਪੰਜਾਬ ਤੇ ਚੱਲੂਗਾ। ਤੇ ਸਾਡੇ ਲਈ ਖਤਰਾ ਪੈਦਾ ਕਰਤਾ ਹੈਗਾ ਇਹ ਬੇਤੁਕੀਆਂ ਗੱਲਾਂ ਕਰਕੇ।
ਸਰ, ਇੱਕ
ਆਪਾਂ ਸਾਡੀ ਸਿੱਖ ਕੌਮ ਇਸ ਸਮਰੱਥ ਹੈਗੀ ਹੈ ਵੀ ਜਿਹੜੇ ਅਗਾਂਹਵਧੂ ਮੁਲਕ ਜਿਨ੍ਹਾਂ ਦੀ ਗੁਲਾਮੀ ਪਈ ਹੋਈ ਦਾ ਕੋਈ ਅਸਰ ਹੁੰਦਾ, ਉਹਨਾਂ ਨੂੰ ਕਹਿ ਸਕਣਾ ਸੀ, ਤੁਸੀਂ ਕਹਿ ਸਕੋ ਕਿ ਭਾਈ ਸਾਡੇ ਪੰਜਾਬ ਨੂੰ ਇਹਨਾਂ ਨੂੰ ਖਤਰਾ ਹੋਊਗਾ, ਪਾਕਿਸਤਾਨ ਤੇ ਭਾਰਤ ਦੀ ਸਰਕਾਰ ਦੇ ਉੱਪਰੋਂ ਦਬਾਅ ਬਣਾਉਣ ਵੀ ਇਹ ਜਿਹੜਾ ਜੰਗ ਦਾ ਮਾਹੌਲ ਨਾ ਹੋਵੇ। ਸਿੱਖ ਇਸ ਸਮਰੱਥ ਹੈਗੇ ਨੇ?
ਸਰ ਸਿਮਰਨਜੀਤ ਸਿੰਘ ਮਾਨ ਨੇ ਕੱਲ੍ਹ ਹੀ ਚਿੱਠੀਆਂ ਕੱਢੀਆਂ ਹੈਗੀਆਂ ਯੂਨਾਈਟਿਡ ਨੇਸ਼ਨਸ ਦਾ ਜਿਹੜਾ ਵਾਰ ਦੇ ਸੰਬੰਧਿਤ ਮਹਿਕਮੇ ਹੈ, ਉਹਨਾਂ ਨੂੰ ਚਿੱਠੀਆਂ ਕੱਢੀਆਂ ਕਿ ਮਾਹੌਲ ਉਰੇ ਬਹੁਤ ਵਿਗੜ ਰਿਹਾ ਹੈ ਤੇ ਤੁਸੀਂ ਇਹਦੇ ਵਿੱਚ ਇੰਟਰਸੀਡ ਕਰੋ। ਇਸੀ ਤਰ੍ਹਾਂ ਜਿਹੜੀਆਂ ਟਰੈਕ 2 ਡਿਪਲੋਮੇਸੀ ਦੀਆਂ ਸੰਸਥਾ ਹੈ, ਉਸ ਚੋਂ ਇੱਕ ਪਾਕਿਸਤਾਨੀ ਵੀ ਸੰਸਥਾ ਹੈਗੀ ਹੈ, ਉਹਨੂੰ ਵੀ ਲਿਖਿਆ ਕਿ ਇਸ ਮਸਲੇ ਨੂੰ ਆਪਾਂ ਛੇਤੀ ਡਿਫਿਊਜ਼ ਕਰੀਏ, ਕਿਉਂਕਿ ਇੱਥੇ ਬਹੁਤ ਜ਼ਿਆਦੀ ਆਬਾਦੀ ਰਹਿੰਦੀ ਹੈ। ਠੀਕ ਹੈ ਨਾ ਜੀ? ਉਹ ਚਿੱਠੀਆਂ ਦਾ ਵੇਰਵਾ ਅਸੀਂ ਸੋਸ਼ਲ ਮੀਡੀਆ ਤੇ ਵੀ ਪਾਤਾ ਹੈਗਾ, ਤੁਹਾਨੂੰ ਵੀ ਪਹੁੰਚਾ ਰਹੇ ਹੈਗੇ ਆ।
ਔਰ ਜਿਹੜੇ ਐਕਸ਼ਨ ਇੰਡੀਆ ਲੈ ਰਹੀ ਹੈ, ਉਹ ਆਪ ਦੇ ਕਾਨੂੰਨ ਤਹਿਤ ਵੀ ਇਲੀਗਲ ਹੈ। ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਹ ਯੂਨੀਲੈਟਰਲੀ ਉਹ ਐਬਰੋਗੇਟ ਨਹੀਂ ਕਰ ਸਕਦੀ ਹੈਗੀ, ਉਹ ਟੁੱਟ ਨਹੀਂ ਸਕਦੀ ਹੈਗੀ। ਉਹ ਬਿਲਕੁਲ ਗਲਤ ਤਰੀਕੇ ਨਾਲ ਉਹਨਾਂ ਨੇ ਇਹਨੂੰ ਤੋੜਨ ਦਾ ਯਤਨ ਕੀਤਾ ਹੈਗਾ, ਇਲੀਗਲ ਹੈ। ਇਸ ਤੋਂ ਇਲਾਵਾ ਕਿਸੇ ਇੱਕ ਕੌਮ ਨੂੰ ਧਮਕੀ ਦੇਣਾ ਕਿ ਮੈਂ ਤੇਰਾ ਪਾਣੀ ਰੋਕ ਦੂੰ, ਉਹ ਇੰਟਰਨੈਸ਼ਨਲ ਹਿਊਮੈਨਿਟੇਰੀਅਨ ਲਾਅ, ਜਿਹਨੂੰ ਕਹਿੰਦੇ ਆ ਲਾਅ ਆਫ ਵਾਰ, ਜਦ ਜੰਗ ਵੀ ਹੁੰਦੀ ਹੈ, ਜਦ ਫੁੱਲ ਜੰਗ ਚੱਲਦੀ ਹੈ, ਤੁਸੀਂ ਕਿਸੇ ਸਿਵਿਲੀਅਨ ਪੋਪੂਲੇਸ਼ਨ ਦਾ ਪਾਣੀ, ਰੋਟੀ ਪਾਣੀ ਉਹਨੂੰ ਬਰਬਾਦ ਨਹੀਂ ਕਰ ਸਕਦੇ। ਇਹ ਕੇਸ ਰਸ਼ੀਆ ਦੇ ਬਰਖਲਾਫ ਲੱਗਿਆ ਹੋਇਆ ਹੈ, ਹੋਰ ਥਾਵਾਂ ਤੇ ਚੱਲ ਰਿਹਾ ਹੈਗਾ ਔਰ ਇਹ ਇਲੀਗਲ ਕੰਮ ਹੈ as per the Indian Constitution। ਅਸੀਂ ਸੋਚਦੇ ਹਾਂ ਇਹ ਭਾਰਤ ਦੇ ਕਾਨੂੰਨ ਦੇ ਅਧੀਨ ਵੀ ਇਲੀਗਲ ਕੰਮ ਕਰ ਰਹੇ ਹੈਗੇ ਆ। ਇਹਦੀ ਤੁਸੀਂ ਹੋਰ ਤਰ੍ਹਾਂ ਨਾਲ ਐਕਸ਼ਨ ਲੈ ਸਕਦੇ ਹੋ, ਸੈਂਕਸ਼ਨਸ ਕਰ ਸਕਦੇ ਹੋ। ਪਹਿਲਾਂ ਇਨਵੈਸਟੀਗੇਸ਼ਨ ਤਾਂ ਖਤਮ ਕਰੋ, ਉਹਦੀ ਪੜਤਾਲ ਪੂਰੀ ਕਰਕੇ ਫਿਰ ਜਾ ਕੇ ਤੁਸੀਂ ਗੱਲ ਕਰੋ ਉਹਨਾਂ ਦੇ ਉੱਤੇ ਅਪਰੋਪਰੀਏਟ ਐਕਸ਼ਨ। ਪਰ ਪੂਰੇ ਪੰਜਾਬ ਨੂੰ ਵਿਘਨ 'ਚ ਪਾ ਦੇਣਾ। 2016 'ਚ ਜਦ ਪੁਲਵਾਮਾ ਹੋਇਆ ਸੀਗਾ ਤਾਂ ਬਾਰਡਰ ਦੇ ਪਿੰਡ 10-10 ਕਿਲੋਮੀਟਰ ਅੰਦਰ ਆ ਗਏ ਸੀਗੇ। ਉਦੋਂ ਘਰਾਂ ਚੋਂ ਨਿਕਲ ਕੇ ਬੱਚਿਆਂ ਦੀ ਪੜ੍ਹਾਈ ਖਤਮ ਹੋ ਗਈ, ਡੰਗਰ ਵੱਛੇ, ਉਹਨਾਂ ਦਾ ਕੋਈ ਪ੍ਰਬੰਧ ਨਹੀਂ ਸੀਗਾ। ਇਹ ਜਿਹੜੇ ਇਹਨਾਂ ਨੇ ਜਿਹੜਾ ਕਹਿੰਦੇ ਆ ਕਿ ਅਸੀਂ ਬੜੇ ਤਗੜਾ ਨੇਸ਼ਨ ਹੈ, ਇਹਨਾਂ ਨੇ ਜਿਹੜੇ ਬਿਆਨ ਦਿੱਤੇ ਆ, ਸਖਤ ਬਿਆਨ ਦਿੱਤੇ ਆ, ਇਹਨਾਂ ਨੇ ਸੋਚ ਕੇ ਨਹੀਂ ਦਿੱਤੇ ਹੈ। ਜਿਹੜਾ ਤਗੜਾ ਬੰਦਾ ਹੁੰਦਾ ਹੈ, ਉਹ ਉਹ ਗੱਲ ਕਰਦਾ ਜਿਹਦੇ ਮਗਰ ਉਹ ਖੜ੍ਹ ਕੇ ਕੰਮ ਕਰ ਸਕੇ। ਮੇਰਾ ਖਿਆਲ ਇਹ ਬਹੁਤ ਵੱਡੀ ਗਲਤੀ ਹੈ ਤੇ ਸਾਡਾ ਮਾਹੌਲ ਪੰਜਾਬ ਦਾ ਬਿਲਕੁਲ ਵਿਗਾੜਤਾ ਹੈ।
ਸਰ, ਐਸਜੀਪੀਸੀ ਦੇ ਇਲੈਕਸ਼ਨ ਹੋ ਰਹੇ ਲਗਾਤਾਰ, ਬਾਦਲ ਗਰੁੱਪ ਆਪਾਂ ਕਹਿ ਸਕਦੇ ਹਾਂ ਜਾਂ ਪਾਰਟੀ ਕਹਿੰਦੇ ਬਰਕਰਾਰ ਹੈ। ਧਾਂਦਲੀਆਂ ਦਾ ਆਪਾਂ ਹੁਣੇ ਸਪੀਚ ਸੁਣ ਰਹੇ ਸੀ ਵੀ ਕੀ ਲੱਗਦਾ ਵੀ ਚਲੋ ਬਾਰ-ਬਾਰ ਧਾਂਦਲੀ ਹੋ ਰਹੀ ਹੈ ਵੀ ਜਿਹੜਾ ਉਹ ਬਰਕਰਾਰ ਹੋ ਰਹੀ ਹੈ ਐਸਜੀਪੀਸੀ ਇਲੈਕਸ਼ਨ ਦੇ ਵਿੱਚ ਬਾਰ?
ਇਹ ਬਹੁਤ ਗਲਤਫਹਿਮੀ ਹੈ। ਭਾਰਤ ਦਾ 1952 ਚ ਲੋਕ ਸਭਾ ਦਾ ਪਹਿਲਾ ਚੋਣ ਹੋਇਆ, ਹੁਣ ਆਪਾਂ 19ਵੀਂ ਲੋਕ ਸਭਾ ਦਾ ਚੋਣ ਕੀਤਾ ਹੈਗਾ। ਤੁਸੀਂ ਦੇਖ ਲਓ, ਇੰਨੇ ਸਮੇਂ ਦੇ ਵਿੱਚ 19 ਚੋਣ ਹੋ ਜਾਣੇ, ਉਹਦੇ ਨਾਲ ਜਿਹੜਾ ਲੋਕ ਸਭਾ ਹੈ ਉਸ 'ਚ ਤਬਦੀਲੀ ਆਈ ਹੈ, ਨਵੀਂ ਸੋਚ ਆਈ ਹੈ, ਪੁਰਾਣੇ ਜਿਹੜੇ ਪਾਪੀ ਸੀ ਉਹ ਕੱਢੇ ਗਏ, ਨਵਿਆਂ ਨੂੰ ਮੌਕਾ ਦਿੱਤਾ ਗਿਆ। ਪਰ ਐਸਜੀਪੀਸੀ ਜਿਹੜੀ 1925 ਦੇ ਵਿੱਚ ਪਹਿਲਾ ਚੋਣ ਹੋਇਆ ਸੀਗਾ, ਉਹਦੇ 47 ਤੋਂ ਬਾਅਦ ਸਿਰਫ ਅੱਠ ਵਾਰੀ ਚੋਣ ਹੋਏ ਆ। ਸਾਨੂੰ ਆਪਣੇ ਘਰ ਨੂੰ ਸਾਫ਼ ਕਰਨ ਦਾ ਮੌਕਾ ਹੀ ਨਹੀਂ ਦਿੰਦੇ ਸੈਂਟਰ ਦੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ। ਹੁਣ ਫੇਰ ਇਲੈਕਸ਼ਨਾਂ ਤੇ ਰੋਕ ਲਾਈ ਹੋਈ ਹੈਗੀ ਹੈ। ਇਹ ਜੇ ਲਗਾਤਾਰ ਚੋਣ ਹੋਣ, ਲੋਕਾਂ ਦਾ ਮਤ ਪਹੁੰਚ ਜਾਏ, ਤਾਂ ਇਹ ਤਬਦੀਲੀ ਆ ਸਕਦੀ ਹੈ, ਪਰ ਜਮਹੂਰੀਅਤ ਨੂੰ ਇਹਨਾਂ ਨੇ ਰੋਕਿਆ ਹੋਇਆ।